Legend never die. Sidhumoosewala ਨੇ ਇਸ ਗੱਲ ਨੂੰ ਸਾਬਤ ਕਰਦਿਆਂ ਆਪਣੇ ਛੋਟੇ ਵੀਰ ਦੇ ਰੂਪ ਦੇ ਵਿੱਚ ਆਪਣੇ ਮਾਤਾ ਜੀ ਦੇ ਕੁੱਖੋਂ ਜਨਮ ਲਿਆ ਹੈ। Sidhumoosewala ਦੇ ਫੈਨਸ ਦੇ ਦੁਆਰਾ ਇਸ ਖੁਸ਼ੀ ਨੂੰ ਸੰਭਾਲਿਆ ਨਹੀਂ ਜਾ ਰਿਹਾ ਤੇ ਵੱਧ ਤੋਂ ਵੱਧ ਫੈਨ ਉਹਨਾਂ ਦੇ ਘਰ ਪਹੁੰਚਣੇ ਸ਼ੁਰੂ ਹੋ ਗਏ ਹਨ। ਮਾਤਾ ਜੀ ਦੇ ਨਾਲ ਪੁੱਤਰ ਦੀਆਂ ਇਹ ਤਸਵੀਰਾਂ ਕਾਫੀ ਭਾਵੁਕ ਹਨ। ਗੁੜ੍ਹਤੀ ਦੀ ਰਸਮ ਸਰਦਾਰ ਬਲਕੌਰ ਸਿੰਘ ਦੇ ਦੁਆਰਾ ਖੁਦ ਹੀ ਪੂਰੀ ਕੀਤੀ ਗਈ। ਇਸ ਰਸਮ ਨੂੰ ਪੂਰਾ ਕਰਦਿਆਂ ਸਰਦਾਰ ਬਲਕੌਰ ਸਿੰਘ ਦੇ ਦੁਆਰਾ ਦੱਸਿਆ ਗਿਆ ਕਿ ਆਪਣੇ ਛੋਟੇ ਪੁੱਤਰ ਦਾ ਨਾਮ ਜਲਦ ਹੀ ਸੋਸ਼ਲ ਮੀਡੀਆ ਦੇ ਉੱਪਰ ਆਪਣੇ ਫੈਨਸ ਦੇ ਨਾਲ ਜ਼ਾਹਿਰ ਕਰਨਗੇ। ਹੋਰ ਪੰਜਾਬੀ ਸਿੰਗਰਾਂ ਦੇ ਨਾਲ ਨਾਲ ਕਰਨ ਔਜਲਾ ਦੇ ਵੱਲੋਂ ਵੀ Sidhumoosewala ਦੇ ਛੋਟੇ ਵੀਰ ਦੇ ਜਨਮ ਦੇ ਉੱਪਰ ਵਧਾਈਆਂ ਦਿੱਤੀਆਂ ਗਈਆਂ। ਪਿਤਾ ਬਲਕੌਰ ਸਿੰਘ ਦੇ ਦੁਆਰਾ ਡਾਕਟਰ ਦੀ ਟੀਮ ਦੇ ਨਾਲ ਕੇਕ ਕੱਟ ਕੇ ਇਸ ਖੁਸ਼ੀ ਨੂੰ ਮਨਾਉਂਦੇ ਹੋਏ ਡਾਕਟਰਸ ਦਾ ਧੰਨਵਾਦ ਕੀਤਾ।